ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਹੈਗਾ ਮਾੜੀ ਮੁਸਤਫਾ, ਜ਼ਿਲ੍ਹਾ ਇਹਨੂੰ ਮੋਗਾ ਪੈਂਦਾ, ਤਹਿਸੀਲ ਪੈਂਦੀ ਇਹਨੂੰ ਬਾਘਾ ਪੁਰਾਣਾ, ਨੇੜੇ ਠੱਠੀ, ਵੈਰੋਕੇ, ਕੋਟਲਾ, ਸੰਗਤਪੁਰਾ, ਇਹ ਆਂਢ ਗੁਆਂਢ ਦੇ ਪਿੰਡ ਹੈ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਜਾਨਵਰ ਵਿਖਾਉਣੇ ਆ, ਦੋ ਮੋਹਰਾ ਨਸਲ ਦੀਆਂ ਕੱਟੀਆਂ, ਇੱਕ ਨੀਲੀ ਰਾਵੀ ਦੀ ਕੱਟੀ। ਨੀਲੀ ਰਾਵੀ ਦੀਆਂ A to Z ਸਾਰੀਆਂ ਨਿਸ਼ਾਨੀਆਂ ਕੰਪਲੀਟ ਕਰਦੀ ਆ। ਤਿੰਨ ਜਾਨਵਰ ਆ, ਛੋਟੇ ਛੋਟੇ ਭਾਅ ਹੋਣਗੇ, ਇਨਫੋਰਮੇਸ਼ਨ ਲੈ ਦਿੰਨਾ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਨਾਂ ਦੱਸ ਦਈਏ।
ਨਾਮ ਗੁਰਸੇਵਕ ਸਿੰਘ ਜੀ, ਪਿੰਡ ਮਾੜੀ ਮੁਸਤਫਾ, ਜ਼ਿਲ੍ਹਾ ਮੋਗਾ ਜੀ।
ਫੋਨ ਨੰਬਰ ਦੱਸ ਦਈਏ।
9871818618 ਜੀ।
ਤਿੰਨ ਜਾਨਵਰ ਬਾਈ?
ਹਾਂਜੀ, ਤਿੰਨ ਜਾਨਵਰ ਸੀ।
ਇਹ ਤੋਂ ਕਰ ਲਈਏ ਸ਼ੁਰੂ।
ਇਹ ਤੋਂ ਇਹ ਮੋਹਰਾ ਨਸਲ ਦੀ ਝੋਟੀ ਹੈ ਜੀ, ਸਾਰੀਆਂ ਨਿਸ਼ਾਨੀਆਂ ਪੂਰੀਆਂ ਕਰਦੀ ਹੈ ਜੀ। ਕਈ ਵੀਰਾਂ ਦੇ ਫੋਨ ਆਏ ਸੀ ਕਿ ਸਾਨੂੰ ਮੋਹਰਾ ਨਸਲ ਦੀਆਂ ਝੋਟੀਆਂ ਭਾਲ ਕੇ ਦਿਓ।
ਠੀਕ ਹੈ ਜੀ।
ਤੇ ਨੀਲੀ ਰਾਵੀ ਦੀਆਂ ਉਹ ਹੁਣ ਆਪਾਂ ਲੱਭੀਆਂ।
ਠੀਕ ਹੈ ਜੀ।
ਤੇ ਉਹ ਤਾਂ ਅੱਧੇ 15 ਮਿੰਟ 'ਚ ਵਿਕ ਗਈ, ਪਹਿਲੇ ਫੋਨ ਤੇ ਵਿਕ ਗਈ ਸੀ।
ਉਹ ਆਪਣੀ ਘਰ ਵਾਲੀ ਝੋਟੀ ਵਹਿ ਗਈ? ਠੀਕ ਹੈ।
ਤੇ ਤਾਂ ਹੀ ਮੈਨੂੰ ਫੋਨ ਆਈ ਗਏ ਵਾਰ-ਵਾਰ, ਮੈਨੂੰ ਲਿਆਉਣੀਆਂ ਪੈ ਗਈਆਂ।
ਹੋਰ ਲਿਆਉਣੀਆਂ ਪੈ ਗਈਆਂ। ਠੀਕ ਹੈ।
ਤੇ ਇਹਦੀ 15 ਕੁ ਮਹੀਨੇ ਉਮਰ ਹੈ ਜੀ।
ਖੀਰੀ ਆ।
ਖੀਰੀ ਆ।
ਠੀਕ ਹੈ ਜੀ।
ਤੇ ਬਾਕੀ ਨਿਸ਼ਾਨੀਆਂ ਤੁਸੀਂ ਆਪ ਹੀ ਵੇਖ ਲਓ, ਟੋਟਲ ਪੂਰੀਆਂ ਕਰਦੀ ਹੈ।
ਸਹੀ ਹੈ। ਕੱਢ ਲਈਏ ਮਾੜੀ ਜੀ। ਦੋਸਤੋ, ਮੈਂ ਗੱਲ ਪਹਿਲਾਂ ਹੀ ਵਿੱਚ ਐਡ ਕਰ ਦੇਣਾ, ਕਰਨੀ ਤਾਂ ਪਹਿਲਾਂ ਸੀ ਪਰ ਮੈਂ ਥੋੜਾ ਜਿਹਾ ਲੇਟ ਹੋ ਗਿਆ। ਵੀਰ ਦੇ ਘਰੇ ਵੀਡੀਓ ਬਣਾਈ ਸੀ ਪਰਸੋਂ ਚੌਥੇ, ਨੀਲੀ ਰਾਵੀ ਦੀ ਇੱਕ ਝੋਟੀ ਸੀ ਖੀਰੀ, ਉਹ ਵੀਰ ਦੇ ਘਰ ਦੀ ਸੀ। ਵੀਰ ਕਹਿੰਦਾ ਮੈਨੂੰ ਫੋਨ ਲੋੜ ਤੋਂ ਜ਼ਿਆਦਾ ਹੀ ਆਏ, ਉਹ ਕੱਟੀ ਤਾਂ ਵਿਕ ਗਈ 15-20 ਮਿੰਟਾਂ 'ਚ ਹੀ। ਕੱਢ ਲਓ ਬਾਹਰ ਨੂੰ, ਕੋਈ ਗੱਲ ਨਹੀਂ। ਤੇ ਬਾਹਲੇ ਭੈਣ ਭਰਾਵਾਂ ਨੇ ਫੋਨ ਲਾਏ ਕਿ ਬਾਈ ਯਾਰ ਸਾਡੇ ਵਾਸਤੇ ਵੀ ਕੋਈ ਕੱਟੀ ਝੋਟੀ ਭਾਲ ਕੇ ਦੇ ਘਰੇ ਰੱਖਣ ਨੂੰ। ਫੇਰ ਬਾਈ ਕਹਿੰਦਾ ਮੈਨੂੰ ਇਹ ਤਿੰਨ ਲੱਭੀਆਂ ਤੇ ਬਾਹਲਾ ਕਹਿੰਦੇ ਸੀਗੇ ਤਾਂ ਕਰਕੇ ਬਾਈ ਕਹਿੰਦਾ ਲਿਆਂਦੀਆਂ। ਉਹ ਵੀਰ ਦੇ ਘਰ ਦੀ ਸੀ, ਮੈਂ ਵਿਖਾ ਦੇਣਾ ਆਖਰੀ ਨੀਲੀ ਰਾਵੀ ਦੀ ਝੋਟੀ, ਇਹਦੀ ਕੱਟੀ ਸੀਗੀ ਉਹ। ਤੇ ਫੇਰ ਬਾਈ ਕਹਿੰਦਾ ਜਦੋਂ ਬਾਹਲਾ ਭੈਣ ਭਰਾਵਾਂ ਨੇ ਕਿਹਾ ਤੇ ਮੈਂ ਤੁਰ ਫਿਰ ਕੇ ਦੋਵਾਂ ਤਿੰਨਾਂ ਦਿਨਾਂ 'ਚ ਫਿਰ ਇਹ ਭਾ ਲਈਆਂ। ਖੀਰੀ ਐ, ਦੁੱਧ ਵਾਲੇ ਦੰਦਾਂ 'ਚ ਐ। ਥਣ ਵੇਖੋ ਕਿੰਨਾ ਚੰਗਾ ਮੋਟਾ ਮੋਟਾ ਥਣ ਆ, ਝੋਲੀ ਬਹੁਤ ਚੰਗੀ ਆ। ਮੁਰ੍ਹਾ ਨਸਲ ਦੀ ਕੱਟੀ ਆ, ਖੀਰੀ ਆ, 15 ਕੁ ਮਹੀਨੇ ਦੀ ਉਮਰ ਆ। ਜੇ ਕੋਈ ਭੈਣ ਭਰਾ ਵਧੀਆ ਸੇਵਾ ਸੰਭਾਲ ਗੌਰ ਕੇਅਰ ਕਰ ਲੈਂਦਾ, ਸੋਹਣੀ ਝੋਟੀ ਤਿਆਰ ਹੋ ਜੂ। ਸਿੰਗ ਵੀ ਮੋੜਨਾ ਸਟਾਰਟ ਕਰ ਗਈ ਆ, ਨਾਲ ਹੀ ਲਾ ਜੂ। ਖਾਸ ਗੱਲ ਆ ਕਿ ਲਿਓਟੀ ਬਹੁਤ ਚੰਗੀ ਆ, ਚਾਰ ਹੀ ਥਣ ਆ, ਵਾਲ ਰੈਂਕਲ ਬਹੁਤ ਪੈਂਦੇ ਆ, ਸੋਹਣਾ ਲੇਵਾ ਤਿਆਰ ਕਰੂ ਜਦੋਂ ਤਿਆਰ ਹੋਈ। ਕਿੰਨੇ ਦੀ ਬਾਈ?
ਇਹ 28,000 ਰੁਪਏ ਦੀ ਛੱਡ ਦਿਆਂਗੇ ਆਪਾਂ ਜੀ।
28,000 ਦੀ ਬਾਈ ਕਹਿੰਦਾ ਦੇ ਦਿਆਂਗੇ, ਥੋੜਾ ਘਣਾ ਮੌਕੇ ਤੇ ਮਾਣ ਤਾਣ ਹੋ ਜੂ। 2 ਨੰਬਰ ਤੇ ਆ ਜਾਈਏ ਜੀ।
ਇਹਦੀ 6 ਮਹੀਨੇ ਉਮਰ ਆ।
ਠੀਕ ਹੈ ਜੀ।
ਤਕਰੀਬਨ ਇਹ ਵੀ ਸਾਰੀ ਨਿਸ਼ਾਨੀਆਂ ਪੂਰੀਆਂ ਕਰਦੀ ਹੈ।
ਠੀਕ ਹੈ ਜੀ।
ਬਰੀਡ ਦੇ ਹਿਸਾਬ ਨਾਲ ਆਪਾਂ ਸਾਰਾ ਕੁਝ ਵੇਖ ਕੇ ਲਿਆਂਦਾ ਆਪਦੇ ਨੇ।
ਠੀਕ ਹੈ ਜੀ।
ਤੇ ਬਾਕੀ ਤਾਂ ਬੱਚਾ ਹੀ ਆ।
ਕਿੰਨੇ ਦੀ ਇਹ?
ਇਹ 13,000 ਰੁਪਏ ਦੀ ਦੇ ਦਿਆਂਗੇ।
ਦੋਸਤੋ, ਇਹ 13,000 ਦੀ ਦੇ ਦਿਆਂਗੇ, 6 ਮਹੀਨੇ ਦੀ ਉਮਰ ਆ।
ਕਈ ਵੀਰ ਕਹਿੰਦੇ ਸੀ ਥੋੜੇ ਪੈਸੇ ਲਾਉਣੇ ਆ, ਆਪਾਂ ਉਹਨਾਂ ਵਾਸਤੇ ਉਹ ਚੀਜ਼ ਲੱਭ ਲਈ ਆ।
ਠੀਕ ਹੈ।
ਤੇ ਛੋਟਾ ਜਿਹਾ ਬੱਚਾ ਜਿਹਨੇ ਸਾਂਭਣਾ।
ਦੋਸਤੋ, ਬਾਈ ਕਹਿੰਦਾ ਕਈ ਕਹਿੰਦੇ ਸੀ ਛੋਟਾ ਬੱਚਾ ਲੱਭ ਦਿਓ, ਉਹਨਾਂ ਵਾਸਤੇ ਬਾਈ ਕਹਿੰਦਾ ਇਹ ਲੱਭ ਲਈ ਮੈਂ। ਹਾਂ, ਇਹ ਲਿਓਟੀ ਜੀ ਇਹਦੀ ਵੀ ਚੰਗੀ ਆ, ਯਾਨੀ ਕਿ ਵੇਖ ਕੇ ਬਾਈ ਨੇ ਭਾਲ ਕੇ ਖਰੀਦੀਆਂ।
ਇਹ ਵੀ ਜਮਾ ਸਾਰੀ ਕਾਲੀ ਆ, ਜਮਾ ਥੋੜੇ ਜਿਹੇ ਪੂਛ ਤੇ ਇੱਕ ਦੋ ਨਿਸ਼ਾਨ ਆ।
ਹਾਂ ਹਾਂ, ਦੋ ਚਾਰ ਕਵਾਲ ਹੋਣੇ ਆ, ਚਲੋ ਇੰਨੇ ਕੁ ਤਾਂ ਮੋਹਰਾ ਨਸਲ ਦੇ ਵਿੱਚ ਆਉਂਦੇ ਆ। ਜੈਡ ਬਲੈਕ ਵੀ ਚੱਲਦੀ ਆ ਤੇ ਥੋੜੇ ਘਣੇ ਵਾਲ ਵੀ ਚੱਲਦੇ ਆ। ਉਹ ਮੋਹਰਾ ਨਸਲ ਵਿੱਚ ਜਿਹੜੀ ਗਿੱਠ ਦੀ, ਡੂਢ ਗਿੱਠ ਦੀ ਛੱਲੀ ਚਿੱਟੀ ਆ ਜਾਂਦੀ ਆ, ਉਹ ਫਿਰ ਉੱਥੇ ਗ੍ਰੇਡਡ 'ਚ ਪੈਂਦੀ ਆ। 3 ਨੰਬਰ ਬਾਈ।
ਇਹਦੀ ਵੀ ਉਮਰ ਜੀ 14 ਕੁ ਮਹੀਨੇ ਆ।
ਠੀਕ ਹੈ ਜੀ,
ਤੇ ਇਹ ਵੀ ਖੀਰੀ ਆ, ਬਾਕੀ ਇਹ ਵੀ ਨਿਸ਼ਾਨੀਆਂ ਸਾਰੀਆਂ ਕੰਪਲੀਟ ਕਰਦੀ ਆ। ਇਹ ਥੋੜੀ ਬੂਰੇ ਰੰਗ 'ਚ ਵੀ ਆਉਂਦੀ ਆ ਤੇ ਬਾਕੀ ਨੀਲੀ 'ਚ ਪੂਰੀ ਪੈਂਦੀ।
ਠੀਕ ਹੈ। ਕੱਢੀਏ ਬਾਹਰ ਨੂੰ। ਦੋਸਤੋ, ਨੀਲੀ ਰਾਵੀ ਨਸਲ ਦੀ 12 ਮਹੀਨੇ, 14 ਕੇ 14 ਮਹੀਨੇ ਦੀ ਉਮਰ ਹੈ।
14 ਕੁ ਮਹੀਨੇ
ਦੋਸਤੋ, 12 ਤਾਂ ਮੇਥੋਂ ਹੀ ਲੱਗ ਗਿਆ, 14 ਮਹੀਨੇ ਉਮਰ ਹੈ। ਚਾਰੇ ਪੈਰਾਂ ਤੇ ਵਾਈਟ ਨਿਸ਼ਾਨ ਆ, ਸੂਲ ਤੇ ਵੀ ਨਿਸ਼ਾਨ ਆ, ਪੂਛ ਵੀ ਨਿਸ਼ਾਨ ਆ, ਮੱਥੇ ਬੱਲ, ਸਿੱਧਾ ਪਟਾ, ਬੱਗੀ ਨਾਸ, ਨੀਲੀ ਰਾਵੀ ਵਾਲੀ ਗੁਲਾਬੀ ਮਣਕੀ ਅੱਖ, ਯਾਨੀ ਕਿ A to Z ਸਾਰੀਆਂ ਨਿਸ਼ਾਨੀਆਂ ਕੰਪਲੀਟ ਕਰਦੀ ਆ।
ਸੂਟ ਹੈਗੀ ਆ ਜੀ ਜਵਾਨ।
ਤੇ ਲੇਵੇ ਤੇ ਵੀ ਨਿਸ਼ਾਨ ਹੋਊ। ਲੇਵਾ ਤਾਂ ਚਲੋ ਆਏ ਨਾ ਕੋਈ ਭੈਣ ਭਰਾ ਕਵੇ ਕਿ ਕੱਟੀ ਆ ਲੇਵਾ, ਹਿੰਮਤ ਕਹੀ ਜਾਂਦਾ, ਚਲੋ ਵੱਡੀ ਹੋ ਕੇ ਲੇਵਾ ਇਹਨੇ ਬਣਾਉਣਾ ਹੀ ਆ, ਪਰ ਝੋਲੀ 'ਚ ਨਿਸ਼ਾਨ ਇਹਦੇ ਹੈਗੇ ਆ ਵਾਈਟ। ਜਦੋਂ ਵੱਡੀ ਹੋਊਗੀ ਲੇਵਾ ਬਣਾਊਗੀ, ਪਹਿਲਣ ਝੋਟੀ ਜਦੋਂ ਤਿਆਰ ਹੋਈ, ਲੇਵਾ ਜਦੋਂ ਖੋਲਿਆ ਤੇ ਉਹ ਨਿਸ਼ਾਨ ਆਊ, ਕਿਉਂਕਿ ਡੱਬ ਹੈਗਾ ਝੋਲੀ ਤੇ ਥਣਾਂ ਦੇ ਵਿਚਾਲੇ। ਇਹਦੀ 14 ਮਹੀਨੇ ਉਮਰ ਆ। ਨੀਲੀ ਰਾਵੀ ਕੱਟੀ ਮਿਲਦੀ ਤਾਂ ਬਹੁਤ ਔਖੀ ਆ, ਪਰ ਬਾਈ ਕਹਿੰਦਾ ਬਾਹਲੇ ਭੈਣ ਭਰਾਵਾਂ ਦੇ ਫੋਨ ਆਏ ਤੇ ਤਾਂ ਕਰਕੇ ਬਾਈ ਕਹਿੰਦਾ ਮੈਨੂੰ <laughs> ਲਿਆਉਣੀਆਂ ਪੈ ਗਈਆਂ। ਉੱਦਾਂ ਵੀਰ ਦਾ ਆਪਦਾ ਕੰਮ ਹੈ, ਆਪਦਾ ਕੰਮ ਛੱਡ ਕੇ ਵੀਰ ਨੇ ਵਿੱਚੋਂ ਇਹ ਪਾਲੀਆਂ ਦੋਵਾਂ ਤਿੰਨਾਂ ਦਿਨਾਂ 'ਚ। ਇਹ ਕਿੰਨੇ ਦੀ ਬਾਈ?
ਇਹ 38,000 ਦੀ ਵੀਰੇ ਆਪਾਂ ਨੂੰ ਮਹਿੰਗੀ ਪਈ ਆ ਤਾਂ ਮਸਾਂ ਹੀ ਲੱਭ ਕੇ ਲਿਆਂਦੀ ਆ।
ਠੀਕ ਹੈ, ਇਹ ਵੀਰ ਕਹਿੰਦਾ
ਇਹ ਤਰਨ ਤਾਰਨ ਏਰੀਏ ਚੋਂ ਲਿਆਂਦੀ ਲੱਭ ਕੇ ਜੀ।
ਠੀਕ ਹੈ ਜੀ, ਤਰਨ ਤਾਰਨ ਏਰੀਏ ਚੋਂ ਬਾਈ ਕਹਿੰਦਾ ਲਿਆਂਦੀ ਆ।
ਕਹਿਣ ਨੂੰ ਤਾਂ ਉਹ ਕਹਿੰਦੇ ਵੀ ਇਹ ਲੰਡੇ ਦੀ ਬੱਚੀ ਆ, ਗਾਂਹ ਦੇਖੋ।
ਠੀਕ ਹੈ ਦੋਸਤੋ, ਵੀਰ ਕਹਿੰਦਾ ਆਪਾਂ ਨਹੀਂ ਕਹਿੰਦੇ, ਜਿਹਤੋਂ ਲਈ ਉਹ ਕਹਿੰਦਾ ਲੰਡੇ ਸਾਹਨ ਦੀ ਆ, ਪਰ ਜਿਹੜੀ ਵੀਰ ਨੇ ਆਪਦੀ ਝੋਟੀ ਵੇਚੀ ਸੀ ਉਹ ਵੀ ਪ੍ਰੋਪਰ ਰਿਕਾਰਡ ਵਾਲੀ ਸੀ, ਤਾਂ ਹੀ ਵੀਰ ਨੇ ਲੰਡੇ ਸਾਹਨ ਦਾ ਜ਼ਿਕਰ ਕੀਤਾ ਕਿ ਜਿਹਤੋਂ ਲਈ ਅਗਲੇ ਕਹਿੰਦੇ ਲੰਡੇ ਸਾਹਨ ਦੀ ਆ, ਪਰ ਵੀਰ ਕਹਿੰਦਾ ਆਪਾਂ ਨਹੀਂ ਕਹਿੰਦੇ।
ਹਾਂ, ਆਪਾਂ ਨਹੀਂ ਕਹਿ ਸਕਦੇ।
ਹੁਣ ਲੰਡਾ ਸਾਹਨ ਤਾਂ ਚੜ੍ਹਾਈ ਕਰ ਗਿਆ, 2 ਸਾਲ ਹੋ ਗਏ ਮੇਰੇ ਹਿਸਾਬ ਨਾਲ, ਕੋਈ 2-4 ਮਹੀਨੇ ਵੱਧ ਘੱਟ ਵੀ ਹੋ ਸਕਦੇ ਆ। ਜਿਹੜੇ ਸਾਹਨ ਦੀ ਇਹ ਕੱਟੀ ਹੈ, ਤੇ ਲੰਡੇ ਸਾਹਨ ਨੂੰ ਸਾਰੇ ਹੀ ਜਾਣਦੇ ਆ, ਕਿਉਂਕਿ ਲੰਡੇ ਸਾਹਨ ਦੇ ਬੱਚੇ ਬਹੁਤ ਵੱਡੇ ਹੋ ਕੇ ਸਾਹਨ ਮੇਲਿਆਂ ਤੇ ਚੈਂਪੀਅਨ ਬਣੇ ਆ। ਲੰਡਾ ਸਾਹਨ।
ਗੁੱਜਰਾਂ ਚੋਂ ਹੀ ਆਈ ਵੀ ਆ ਜੀ, ਗੁੱਜਰਾਂ ਤੋਂ ਹੀ ਆਈ ਵੀ ਆ।
ਠੀਕ ਹੈ, ਠੀਕ ਹੈ,
ਉਹਨਾਂ ਕੋਲੇ ਰਹਿੰਦਾ ਰਿਹਾ ਸਾਡੇ ਬੱਚੇ ਉਹਨਾਂ ਦੇ ਕਹਿੰਦੇ।
ਠੀਕ ਹੈ। ਦੋਸਤੋ, ਗੁੱਜਰਾਂ ਕੋਲੋਂ ਆਈ ਆ ਇਹ 38,000 ਦੀ। ਇਹ ਵੀਰ ਕਹਿੰਦਾ ਮੈਨੂੰ ਹੀ ਮਹਿੰਗੀ ਪਈ ਆ। ਅੱਜ ਦੀ ਵੀਡੀਓ ਦੇ ਵਿੱਚ 2 ਮੋਹਰਾ ਨਸਲ ਦੀਆਂ ਤੇ ਇੱਕ ਨੀਲੀ ਰਾਵੀ ਦੀ, ਦੋ ਝੋਟੀਆਂ ਤਾਂ ਪੂਰੀਆਂ ਹੀ ਆ, ਇੱਕ ਛੋਟਾ ਬੱਚਾ, ਉਹਦੀ ਫਿਰ ਉਮਰ ਥੋੜੀ ਆ ਤੇ ਪੈਸੇ ਵੀ ਥੋੜੀ ਆ। ਜਿਹੜਾ ਵੀ ਕੋਈ ਲੈਣ ਦਾ ਚਾਹਵਾਨ ਆ, ਮਾੜੀ ਮੁਸਤਫਾ ਪਿੰਡ ਹੈ। ਆਹ ਜਾਨਵਰ ਤਾਂ 2 ਕੁ ਮਹੀਨੇ ਸਾਂਭਜੇ, 2 ਕੁ ਮਹੀਨੇ 2 ਕੁ ਗੱਟੇ ਨੂੰ ਫੀਡ ਫੂਡ ਦੇ ਪੈ ਜਾਣ, ਬਾਡੀ weight gain ਕਰ ਜੂ, ਗਰੋਥ ਹੋਰ ਕਰ ਜੂ, ਸੀਵਨ ਲੈ ਜੂਗੀ। ਤੇ ਆ ਵੀ 2-2.5 ਮਹੀਨੇ ਇਹਨੂੰ ਵੀ ਨੀਲੀ ਰਾਵੀ ਨੂੰ ਕੋਈ ਸਾਂਭ ਲੈਂਦਾ, 14 ਮਹੀਨੇ ਉਮਰ ਆ।
ਸਾਰੀਆਂ ਹੀ ਪੂਰੀਆਂ ਜਾਂ ਪੂਰੀਆਂ ਸੀ ਆ, ਜਿਵੇਂ ਮਰਜ਼ੀ ਲੈ।
ਹਾਂ, ਸੀਲ ਠੰਡੀਆਂ ਪੂਰੀਆਂ ਹੀ ਆ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।